ਸਤਿ ਸ੍ਰੀ ਅਕਾਲ ਜੀ, SadeAala ਰੇਡੀਓ ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। Punjab ਤੇ ਦੇਸ਼ ਦੁਨੀਆ ਦਾ ਹਾਲ ਜਾਣਾਂਗੇ ਉਹਨਾਂ ਦੇ ਕੋਲੋਂ। ਟਹਿਣਾ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala ਰੇਡੀਓ ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੀ ਗੱਲ ਕਰਦੇ ਹਾਂ ਜੀ। ਹੜ੍ਹ ਪ੍ਰਭਾਵਿਤ ਖੇਤਰਾਂ ਦਾ ਹੁਣ ਪਾਣੀ ਸੁੱਕਣ ਲੱਗ ਪਿਆ, ਹੁਣ ਹੌਲੀ-ਹੌਲੀ ਜ਼ਮੀਨ ਨਜ਼ਰ ਆਉਣ ਲੱਗ ਪਈ ਹੈ, ਪਰ ਇਹ ਕੋਈ ਕਹਿ ਲਓ ਵੀ ਹਾਲੇ ਤਸੱਲੀ ਵਾਲੀ ਖਬਰ ਨਹੀਂ ਹੈ, ਕਿਉਂਕਿ ਜਿਵੇਂ ਜਿਵੇਂ ਪਾਣੀ ਸੁੱਕ ਰਿਹਾ ਤਿਵੇਂ ਤਿਵੇਂ ਸਮੱਸਿਆਵਾਂ ਵੱਧ ਰਹੀਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਪਹਿਲਾਂ ਵੀ ਗੱਲ ਕਹਿੰਦੇ ਰਹੇ ਹਾਂ ਕਿ ਜਿਵੇਂ ਜਿਵੇਂ ਪਾਣੀ ਸੁੱਕੂਗਾ ਉਵੇਂ ਉਵੇਂ ਮੁਸ਼ਕਲਾਂ ਸਾਹਮਣੇ ਆਉਣਗੀਆਂ ਤੇ ਉਹ ਆਉਣੀਆਂ ਸ਼ੁਰੂ ਵੀ ਹੋ ਗਈਆਂ ਕਿਉਂਕਿ ਪਾਣੀ ਸੁੱਕਣਾ ਸ਼ੁਰੂ ਹੋ ਗਿਆ। ਇਸ ਵੇਲੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਪਾਣੀ ਘਟਿਆ, ਕਈ ਥਾਵਾਂ ਦੇ ਉੱਤੇ ਕਾਫੀ ਘਟ ਗਿਆ, ਕਈ ਥਾਵਾਂ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ ਘਟਿਆ, ਜਿੱਥੇ ਦੋ ਦੋ ਫੁੱਟ ਪਾਣੀ ਰਹਿ ਗਿਆ। ਜਿਹੜਾ ਪਾਣੀ ਇਸ ਵੇਲੇ ਗਲੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਪਹੀਆਂ ਦੇ ਵਿੱਚ, ਘਰਾਂ ਦੇ ਕੋਲੇ ਖੜਾ, ਆਲੇ ਦੁਆਲੇ ਖੜਾ, ਉਹ ਕਾਲੇ ਤੇ ਹਰੇ ਰੰਗ ਦਾ, ਉਹਦੇ ਵਿੱਚੋਂ ਮੁਸ਼ਕ ਆਉਣਾ ਸ਼ੁਰੂ ਹੋ ਚੁੱਕਿਆ ਕਿਉਂਕਿ ਉੱਤੋਂ ਧੁੱਪ ਤਿੱਖੀ ਪੈਂਦੀ ਆ। ਕੱਲ੍ਹ ਸੈਂਤੀ ਡਿਗਰੀ ਟੈਂਪਰੇਚਰ ਰਿਹਾ, ਧੁੱਪ ਤਿੱਖੀ ਪੈਂਦੀ ਆ, ਪਾਣੀ ਖੜਾ ਹੈਗਾ ਤੇ ਪਾਣੀ ਦੇ ਵਿੱਚੋਂ ਮੁਸ਼ਕ ਵਰਦਾ ਤੇ ਪਾਣੀ ਦੇ ਵਿੱਚ ਜੀਵ ਜੰਤੂ ਜਾਨਵਰ ਮਰੇ ਹੋਏ ਆ। ਜਿਹੜੇ ਜੀਵ ਜੰਤੂ ਮਰੇ ਹੋਏ ਆ ਉਹਨਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਨਹੀਂ, ਹਜ਼ਾਰਾਂ ਦੇ ਵਿੱਚ ਨਹੀਂ, ਸ਼ਾਇਦ ਲੱਖਾਂ ਦੇ ਵਿੱਚ ਹੋਵੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਂ ਮੱਝਾਂ ਗਾਵਾਂ ਹੀ ਆ। ਬਾਕੀ ਜਿਹੜੇ ਮੁਰਗੇ ਮੁਰਗੀਆਂ, ਜਿਹਦੇ ਵਿੱਚ ਕੁੱਤੇ ਆ, ਜਿਹਦੇ ਵਿੱਚ ਸੂਰ ਆ, ਬੱਕਰੀਆਂ, ਹੋਰ ਬੜੀਆਂ ਚੀਜ਼ਾਂ, ਉਹ ਪਤਾ ਨਹੀਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਮੁੱਕ ਗਈਆਂ। ਹੁਣ ਉਹਨਾਂ ਦੇ ਨਾਲ ਉੱਥੇ ਮੁਸ਼ਕ ਫੈਲਣ ਲੱਗ ਪਿਆ। ਹੁਣ ਕੱਲ੍ਹ ਮੈਂ ਇੱਕ ਰਿਪੋਰਟ ਪੜ੍ਹੀ, ਗੁਰਦਾਸਪੁਰ ਦੇ ਵਿੱਚ ਪਸ਼ੂ ਜਿਹੜਾ ਹੈਗਾ ਨਾ ਸੂਰ ਫਾਰਮ, ਉਹਦੇ ਵਿੱਚ ਸੂਰ ਲਗਾਤਾਰ ਮਰ ਰਹੇ ਕਿਉਂਕਿ ਉਹਨਾਂ ਨੂੰ ਰੋਗ ਚੱਲ ਗਿਆ। ਉਵੇਂ ਹੀ ਵੱਖ-ਵੱਖ ਥਾਵਾਂ ਦੇ ਉੱਤੇ ਪਸ਼ੂਆਂ ਨੂੰ ਵੀ ਰੋਗ ਲੱਗਣ ਹੈਗਾ। ਹੁਣ ਤਾਂ ਇਹ ਵੀ ਡਰ ਬਣਿਆ ਪਿਆ ਕਿ ਅਸੀਂ ਜਿਹੜੇ ਪਸ਼ੂ ਮੁੱਕ ਜਾਂਦੇ ਉਹ ਦਫਨਾਉਣੇ ਕਿਵੇਂ ਆ, ਕਿਉਂਕਿ ਹੱਡਾਂ ਰੋੜੀਆਂ ਦੇ ਵਿੱਚ ਇਸ ਵੇਲੇ ਪਾਣੀ ਖੜਾ ਗੋਡੇ ਗੋਡੇ। ਸੋ ਇਹਦੇ ਬਾਰੇ ਹੁਣ ਪਤਾ ਲੱਗਾ ਜੀ ਕੇਂਦਰ ਦੀ ਸਰਕਾਰ ਨੇ ਕਿਹਾ Punjab ਦੀ ਸਰਕਾਰ ਗੁਜਰਾਤ ਮਾਡਲ ਅਪਣਾ ਲੇ। ਗੁਜਰਾਤ ਦੇ ਵਿੱਚ ਚਾਰ ਤੋਂ ਲੈ ਕੇ ਪੰਜ ਫੁੱਟ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਲੂਣ, ਉਹਦੇ ਵਿੱਚ ਕਲੀ ਪਾ ਕੇ ਫਿਰ ਪਸ਼ੂ ਦੱਬਦੇ ਆ। ਸੋ Punjab ਦੇ ਵਿੱਚ ਪੰਜ ਸੌ ਤੋਂ ਵੱਧ ਪਸ਼ੂ ਹੁਣ ਤੱਕ ਚੁੱਕਿਆ। ਤੁਸੀਂ ਦੇਖੋ ਵੀ ਕਿਸੇ ਥਾਂ ਤੋਂ ਇਕੱਲੇ ਮੱਝਾਂ ਦੇ ਸਿੰਗ ਲੱਭਦੇ ਆ ਵੀ ਭਾਈ ਮੱਝ ਤਾਂ ਪੂਰੀ ਦੀ ਪੂਰੀ ਰੇਤ ਦੇ ਵਿੱਚ ਧੱਸ ਗਈ ਹੈ, ਕਿਸੇ ਥਾਂ ਦੇ ਉੱਤੇ ਉਹਦੇ ਇਕੱਲੇ ਪੈਰ ਦਿਸਦੇ ਆ, ਪੂਰੀ ਮੱਝ ਤਾਂ ਲੁਕੀ ਪਈ ਹੈ ਰੇਤ ਦੇ ਵਿੱਚ। ਇਹੋ ਜਿਹੀਆਂ ਹੁਣ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਜਿਹੜੀਆਂ ਕਿ ਦੁਖੀ ਕਰਦੀਆਂ ਵੀ ਯਾਰ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ, ਜੇ ਕਿਸੇ ਸਧਾਰਨ ਬੰਦੇ ਦੀ ਮੱਝ ਮੁੱਕ ਜੇ ਉਹਨੂੰ ਸਵਾ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੁੰਦਾ, ਕਿਉਂਕਿ ਜੇਕਰ ਆਪਾਂ ਚੰਗੀ ਮੱਝ ਲੈਣੀ ਹੋਵੇ ਉਹ ਸਵਾ ਲੱਖ ਤੋਂ ਉੱਤੇ ਦੀ ਆਉਂਦੀ, ਦੋ ਢਾਈ ਦੀ ਵੀ ਹੋ ਸਕਦੀ ਆ।
ਹੁਣ ਇਹਨਾਂ ਲੋਕਾਂ ਨੂੰ ਕਿਵੇਂ ਮੁੜ ਕੇ ਜ਼ਿੰਦਗੀ ਜਿਉਣ ਦੇ ਲਈ ਸਹਾਇਤਾ ਮਿਲੂਗੀ, ਕਿਵੇਂ ਇਹਨਾਂ ਲੋਕਾਂ ਦੀ ਆਰਥਿਕ ਤੌਰ ਤੇ ਮਦਦ ਹੋਊਗੀ, ਸੱਚੀ ਮੁੱਚੀ ਮਦਦ ਹੋਊਗੀ ਜਾਂ ਇਕੱਲੀ ਗੱਲਾਂ ਦੇ ਵਿੱਚ ਹੀ ਹੋਊਗੀ, ਇਹ ਵਕਤ ਬਿਆਨ ਕਰੂਗਾ। ਪਰ ਉਹਦਾ ਕੁਝ ਕੁ ਦਾਨੀ ਸੱਜਣਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਮੱਝਾਂ ਵੀ ਲੈ ਕੇ ਦੇਵਾਂਗੇ। ਹੁਣ ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਰਾਜਕੁੰਦਰਾ ਦੀ ਟੀਮ ਆ ਜਿਹੜੀ, ਉਹਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪੰਜ ਸੌ ਮੱਝ ਆ ਜਿਹੜੀ, ਉਹ ਸੌਰੀ ਸੌ ਮੱਝ ਆ ਜਿਹੜੀ, ਉਹ ਲੈ ਕੇ ਦੇਣੀ ਆ, ਲੋਕ ਸਾਡੀ ਮਦਦ ਕਰਨ ਚੰਗੀ ਨਸਲ ਦੀਆਂ ਮੱਝਾਂ ਲੈਣ ਦੇ ਵਿੱਚ। ਸੋ ਆਹ ਵੀ ਹੈਗੀ ਜੀ ਗੱਲ। ਮਤਲਬ ਇਹ ਹੈ ਜੀ ਕਿ ਬਹੁਤ ਸਾਰੇ ਲੋਕ ਆ ਜਿਹੜੇ ਦੂਜੇ ਦੀ ਬਾਂਹ ਫੜਨ ਦੇ ਲਈ ਯਤਨਸ਼ੀਲ ਆ। ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਮਰੇ ਹੋਏ ਪਸ਼ੂਆਂ ਦਾ ਮੁਆਵਜ਼ਾ ਕਦੋਂ ਦੇਣਗੇ ਤੇ ਕਿੰਨਾ ਦੇਣਗੇ, ਇਹਦੇ ਬਾਰੇ ਹਲੇ ਕੁਝ ਨਹੀਂ ਪਤਾ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਇਸ ਸਮੱਸਿਆ ਦੇ ਵਿੱਚ ਅੱਗੇ ਹੁਣ ਬਿਜਲੀ ਮਹਿਕਮੇ ਦੀ ਗੱਲ ਕਰਦੇ ਹਾਂ ਜੀ। ਕਹਿੰਦੇ ਕਿ ਬਿਜਲੀ ਮਹਿਕਮੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇੱਕ ਸੌ ਤਿੰਨ ਕਰੋੜ ਦੇ ਨੇੜੇ ਤੇੜੇ ਨੁਕਸਾਨ ਪਹੁੰਚ ਗਿਆ ਜੀ।
ਜਿਹੜਾ ਇਹ ਇੱਕ ਸੌ ਤਿੰਨ ਕਰੋੜ ਦਾ ਨੁਕਸਾਨ ਆ ਨਾ ਜੀ, ਇਹ ਮੁੱਢਲਾ ਨੁਕਸਾਨ ਹੈ, ਇਹ ਮੁਕੰਮਲ ਨੁਕਸਾਨ ਨਹੀਂ ਹੈ। ਇਹ ਮੁੱਢਲੇ ਨੁਕਸਾਨ ਦੀ ਜਾਣਕਾਰੀ ਆਈ ਹੈ ਕਿ ਲਗਭਗ ਇੱਕ ਸੌ ਤਿੰਨ ਕਰੋੜ ਦਾ ਨੁਕਸਾਨ ਤਾਂ ਹੁਣ ਤੱਕ ਗਿਣਿਆ ਮਿਣਿਆ ਜਾ ਚੁੱਕਿਆ। ਇਹਦੇ ਵਿੱਚ ਖੰਭੇ ਆ, ਟਰਾਂਸਫਾਰਮਰ ਆ, ਦਫ਼ਤਰ ਆ, ਤਾਰਾਂ, ਹੋਰ ਯੰਤਰ ਆ, ਮੀਟਰ ਆ। ਇੱਕ ਸੌ ਤਿੰਨ ਕਰੋੜ ਤੋਂ ਵੱਧ ਦਾ ਨੁਕਸਾਨ ਹੜ੍ਹ ਦੇ ਕਰਕੇ ਇਹਨਾਂ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਹੋਇਆ। ਉਹਦੇ ਵਿੱਚ ਹੁਣ ਜਿਵੇਂ ਮੇਰੇ ਖਿਆਲ ਵੀ ਦੋ ਹਜ਼ਾਰ ਤੋਂ ਉੱਤੇ ਤਾਂ ਖੰਭਾ ਹੀ ਡਿੱਗਿਆ। ਕਈ ਖੰਭੇ ਖੜੇ ਜ਼ਰੂਰ ਦਿਸਦੇ ਪਰ ਉਹ ਡਿੱਗੇ ਸਮਝੋ, ਕਿਉਂਕਿ ਖੰਭਾ ਜਦੋਂ ਆਪਾਂ ਗੱਡਦੇ ਧਰਤੀ ਦੇ ਵਿੱਚ ਤਾਂ ਇਹ ਚਾਰ ਤੋਂ ਲੈ ਕੇ ਪੰਜ ਫੁੱਟ ਡੂੰਘਾ ਗੱਡਿਆ ਜਾਂਦਾ ਤੇ ਅੱਠ ਅੱਠ ਫੁੱਟ ਦਸ ਦਸ ਫੁੱਟ ਪਾਣੀ ਖੜਾ ਸੀਗਾ, ਤੇ ਜਿਹਦੇ ਕਰਕੇ ਉਹ ਤਾਂ ਹੁਣ ਗਾਰੇ 'ਚ ਖੜੇ, ਉਹ ਤਾਂ ਹੁਣ ਮਿੱਟੀ 'ਚ ਖੜੇ ਹੀ ਨਹੀਂ ਇੱਕ ਤਰੀਕੇ ਦੇ ਨਾਲ, ਤੇ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਟੇਢੇ ਹੋ ਜਾਣ। ਉਵੇਂ ਹੀ ਟਰਾਂਸਫਾਰਮਰ ਬਹੁਤ ਡਿੱਗੇ ਆ ਤੇ ਬੜੇ ਵੈਸੇ ਨੁਕਸਾਨੇ ਗਏ ਆ। ਉਵੇਂ ਹੀ Punjab ਦੇ ਵਿੱਚ ਬਹੁਤ ਸਾਰੀਆਂ ਤਾਰਾਂ ਟੁੱਟੀਆਂ ਤੇ ਕਈਆਂ ਦੇ ਮੀਟਰ ਡਿੱਗ ਪਏ। ਹੁਣ ਜਿਵੇਂ ਅੱਜ ਕੱਲ੍ਹ ਮੀਟਰ ਆ, ਉਹ ਤਾਂ ਬਾਹਰ ਲਾਏ ਹੁੰਦੇ ਆ, ਮੀਟਰ ਬਾਹਰ ਲਾਏ ਜਿਵੇਂ ਖੰਭੇ ਦੇ ਉੱਤੇ ਆਪਾਂ ਪੰਜ ਕੁ ਫੁੱਟ ਉੱਚੇ ਲਾ ਦਿੰਦੇ, ਚਾਰ ਫੁੱਟ ਉੱਚੇ ਲਾ ਦਿੰਦੇ ਆ, ਤੇ ਜਿਹੜੇ ਪਿੰਡ ਦੇ ਵਿੱਚ ਪਾਣੀ ਹੀ ਦਸ ਫੁੱਟ ਆ ਗਿਆ, ਸੱਤ ਫੁੱਟ ਆ ਗਿਆ, ਉਹ ਤਾਂ ਮੀਟਰ ਸਾਰੇ ਡੁੱਬ ਹੀ ਗਏ ਆ। ਸੋ ਇਹੋ ਜਿਹੇ ਹਾਲਾਤ ਬਣੇ ਆ ਜਿਹਦੇ ਕਰਕੇ ਪਾਵਰਕਾਮ ਡਿਪਾਰਟਮੈਂਟ ਦਾ ਆਰਥਿਕ ਤੌਰ ਦੇ ਉੱਤੇ ਬੜਾ ਨੁਕਸਾਨ ਹੋਇਆ। ਹੁਣ ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਮੌਸਮ ਸਾਫ਼ ਰਹੂਗਾ, ਪਰ ਗੱਲ ਇਹ ਜੀ ਕਿ ਜਿਹੜਾ ਨੁਕਸਾਨ ਹੋ ਗਿਆ ਤੇ ਉਹਦੇ ਵਿੱਚੋਂ ਹੁਣ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਪਿਆ ਵੱਖ-ਵੱਖ ਵਿਭਾਗਾਂ ਦੇ ਲਈ। ਜਿਵੇਂ ਕਿ ਇੱਥੇ ਨੁਕਸਾਨ ਹੋਇਆ ਪਾਵਰਕਾਮ ਦਾ, ਉਵੇਂ ਹੀ ਸੜਕੀ ਮਹਿਕਮੇ ਦਾ ਵੀ ਬਹੁਤ ਨੁਕਸਾਨ ਹੋਇਆ। ਤੁਸੀਂ ਦੇਖੋ Punjab ਦੀਆਂ ਕਿੰਨੇ ਹਜ਼ਾਰਾਂ ਸੜਕਾਂ ਜਿਹੜੀਆਂ ਉਹ ਟੁੱਟ ਗਈਆਂ, ਬਰਬਾਦ ਹੋ ਗਈਆਂ। ਇਹਨਾਂ ਨੂੰ ਬਣਾਉਣ ਦੇ ਲਈ ਫਿਰ ਉਹ ਸਾਰੀ ਮਿਹਨਤ ਕਰਨੀ ਆ। ਕਈ ਪੁਲ ਨੁਕਸਾਨੇ ਗਏ ਆ, ਕਈ ਛੋਟੀਆਂ ਪੁਲੀਆਂ ਨੁਕਸਾਨੀਆਂ ਗਈਆਂ, ਵੀ ਨੁਕਸਾਨ ਦੀ ਗਿਣਤੀ ਮਿਣਤੀ ਕਰਨੀ ਬਾਹਰੀ ਗੱਲ ਹੋਈ ਪਈ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਜਿਸ ਦਿਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ Punjab ਦੌਰਾ ਕਰਕੇ ਗਏ ਨੇ, ਉਸ ਤੋਂ ਬਾਅਦ ਚ ਰਾਜਨੀਤੀ ਹੋਰ ਜ਼ਿਆਦਾ ਇੱਥੇ ਭੜਕ ਗਈ ਹੈ, ਹੋਰ ਜ਼ਿਆਦਾ ਚਰਚੇ ਹੋਣ ਲੱਗ ਗਏ ਨੇ। ਆ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਹਿੰਦੀ ਆਤੀ ਹੈ, ਇਹਦੇ ਉੱਤੇ ਕਹਿੰਦੇ ਹੁਣ ਰਾਜਨੀਤੀ ਛਿੜੀ ਹੋਈ ਹੈ।
ਹਾਂ ਬਿਲਕੁਲ ਜੀ, ਦੇਖੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਮਸਲਾ ਕੋਈ ਵੀ ਹੋਵੇ, ਰਾਜਨੀਤਿਕ ਲੋਕਾਂ ਨੇ ਤਾਂ ਰਾਜਨੀਤੀ ਕਰਨੀ ਹੈ। ਪ੍ਰਧਾਨ ਮੰਤਰੀ ਨੇ ਕਿਹੜੇ ਲਿਹਾਜ਼ ਨਾਲ ਗੱਲ ਕਹੀ, ਕਿਹੜੇ ਲਹਿਜੇ ਨਾਲ ਗੱਲ ਕਹੀ ਵੀ ਆਪਕੋ ਹਿੰਦੀ ਨਹੀਂ ਆਤੀ ਕਿਆ, ਤੇ ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਨੇ ਮੁੱਦਾ ਬਣਾਇਆ। ਉਹ ਹਰਦੀਪ ਸਿੰਘ ਮੁੰਡੀਆਂ ਨੇ ਜਿਹੜੇ, ਉਹ ਕਹਿੰਦੇ ਵੀ ਜਿਸ ਦਿਨ ਇਹ ਆਏ ਸੀਗੇ Punjab ਦੇ ਵਿੱਚ ਤਾਂ ਇਹਨਾਂ ਨੇ ਜਦੋਂ ਸੋਲਾਂ ਸੌ ਕਰੋੜ ਦਾ ਐਲਾਨ ਕੀਤਾ ਤਾਂ ਮੈਂ ਇਹ ਗੱਲ ਕਹੀ ਜੀ ਕਿ ਪੀਐਮ ਸਾਹਿਬ ਪੈਸੇ ਬਹੁਤ ਘੱਟ ਆ, ਨੁਕਸਾਨ ਬਹੁਤ ਵੱਧ ਹੋਇਆ ਤੇ ਕਿਰਪਾ ਕਰਕੇ ਪੈਸਿਆਂ ਦੇ ਵਿੱਚ ਵਾਧਾ ਕਰ ਦਿਓ। ਤੇ ਉਹ ਅੱਗੋਂ ਕਹਿੰਦੇ ਜੀ ਆਪਕੋ ਹਿੰਦੀ ਨਹੀਂ ਆਤੀ ਕਿਆ, ਕੋਈ ਇਨਕੋ ਹਿੰਦੀ ਸਿਖਾਓ, ਮੈंने ਬੋਲ तो दिया है, सोलह सौ करोड़ रुपया बहुत होता है, ਬਹੁਤ ਬੋਲ ਦਿਆ ਮੈंने। ਤੇ ਉਹ ਕਹਿੰਦੇ ਜੀ ਕਿ ਆਹ ਗੱਲ ਕਹਿ ਕੇ ਚਲੇ ਗਏ ਆ। ਹੁਣ ਆਮ ਆਦਮੀ ਪਾਰਟੀ ਕਹਿੰਦੀ ਜੀ ਸਾਨੂੰ ਜ਼ਲੀਲ ਕਰਨ ਆਏ ਸੀ ਤਾਂ ਉਹ ਬੀਜੇਪੀ ਆਗੂ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਤਾਂ ਸਿਆਸੀਕਰਨ ਕਰਦੇ ਹਰ ਗੱਲ ਦਾ, ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਤੁਹਾਡੇ ਕਹਿਣ ਦਾ ਮਤਲਬ ਇਹ ਨਹੀਂ ਸੀ ਜਿਵੇਂ ਤੁਹਾਨੂੰ ਕਿਹਾ ਗਿਆ। ਉਹ ਕਹਿੰਦੇ ਜੀ ਦੇਖੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਟੋਕਨ ਮਨੀ ਦੇ ਰਹੇ ਆ, ਹਾਲੇ ਤਾਂ ਜਿਵੇਂ ਜਿਵੇਂ ਏਜੰਸੀਆਂ ਦੇ ਵੱਲੋਂ ਮਾਹਰਾਂ ਦੇ ਵੱਲੋਂ ਰਿਪੋਰਟ ਭੇਜੀ ਜਾਊਗੀ ਵੀ ਇਸ ਖੇਤਰ ਦੇ ਵਿੱਚ ਆਹ ਵੀ ਨੁਕਸਾਨ ਹੋਇਆ, ਇਹਦੇ ਵਿੱਚ ਆਹ ਵੀ ਨੁਕਸਾਨ ਹੋਇਆ, ਉਸ ਤਰੀਕੇ ਦੇ ਨਾਲ ਉਹ ਪੈਸੇ ਹੋਰ ਵੀ ਜਾਰੀ ਕਰ ਦੇਣਗੇ। ਮਤਲਬ ਇਹ ਜੀ ਕਿ ਇਸ ਵੇਲੇ ਬੀਜੇਪੀ ਕਹਿੰਦੀ ਹੈ ਜੀ ਕਿ ਅਸੀਂ ਤੁਹਾਨੂੰ ਪੈਸੇ ਵਾਧੂ ਜਾਰੀ ਕਰਤੇ ਆ, ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਇਹ ਤਾਂ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਆ, ਇਹ ਤਾਂ ਜੀ ਗੁੰਗਲੂਆਂ ਤੋਂ ਮਿੱਟੀ ਝਾੜ ਕੇ ਤੁਰ ਗਏ ਆ। ਸੋ ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਇਹ ਗੱਲਾਂ ਤਾਂ ਇਵੇਂ ਚੱਲੀ ਜਾਣੀਆਂ, ਆਮ ਲੋਕਾਂ ਨੂੰ ਕੀ ਮਿਲਣਾ ਤੁਸੀਂ ਦੇਖਿਓ, ਭਾਵੇਂ ਚੌਦਾਂ ਸੌ ਕਰੋੜ ਆ ਤੇ ਭਾਵੇਂ ਚੁਤਾਲੀ ਸੌ ਕਰੋੜ ਮਿਲ ਜੇ, ਆਮ ਲੋਕਾਂ ਨੂੰ ਕੀ ਮਿਲਦਾ ਇਹ ਤੁਹਾਨੂੰ ਹੈਰਾਨੀ ਹੋਊਗੀ ਵੀ ਇਹ ਕਦੇ ਲੱਭਣਾ ਨੀਗਾ। ਜਿਹੜੇ ਗਰੀਬ ਲੋਕਾਂ ਦੇ ਘਰ ਟੁੱਟ ਗਏ ਆ, ਜਿਹੜੇ ਕਿ ਖਤਮ ਹੋ ਗਿਆ ਸਭ ਕੁਝ, ਉਹਨਾਂ ਲੋਕਾਂ ਤੱਕ ਤਾਂ ਆਮ ਲੋਕਾਂ ਨੇ ਪਹੁੰਚਾਉਣਾ ਜੋ ਵੀ ਕੁਝ ਪਹੁੰਚਾਉਣਾ। ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਤਿਲ ਫੁੱਲ ਮਦਦ ਕਰਨੀ ਆ। ਮੈਂ ਨਹੀਂ ਵੇਖਿਆ ਵੀ ਭਾਈ ਸਰਕਾਰ ਨੇ ਘਰ ਪਵਾ ਕੇ ਦੇਤੇ ਆ, ਸਰਕਾਰ ਨੇ ਬਹਿ ਜਾ ਬਹਿ ਜਾ ਕਰਵਾਤੀ ਆ, ਆਹ ਗੱਲਾਂ ਤਾਂ ਕਦੇ ਦੇਖਣ ਨੂੰ ਮਿਲਣਗੀਆਂ ਨਹੀਂ ਜੀ।
ਜੀ, ਪਰ ਗੱਲ ਇਹ ਹੈ ਟਹਿਣਾ ਸਾਹਿਬ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਪਰ ਹੁੰਦਿਆਂ ਹੋਇਆਂ ਇਹੋ ਜਿਹੀਆਂ ਗੱਲਾਂ ਵੀ ਤਾਂ ਸੋਭਦੀਆਂ ਨਹੀਂ ਕਿ ਤੁਸੀਂ ਕਿਹੜੇ ਮੌਕੇ ਦੇ ਉੱਪਰ ਆਏ ਹੋ ਤੇ ਕੀ ਗੱਲਾਂ ਕਹਿ ਰਹੇ ਹੋ। ਜੇਕਰ ਵਾਕਈ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ ਤਾਂ ਇਹ ਕਿਤੇ ਨਾ ਕਿਤੇ ਤਾਂ ਨਿਰਾਸ਼ਾ ਵਾਲੀ ਗੱਲ ਹੈ ਜੀ।
ਨਹੀਂ ਹੈ ਤਾਂ ਚਲੋ ਨਿਰਾਸ਼ਾ ਵਾਲੀ ਗੱਲ, ਕੁਝ ਕੁ ਗੱਲਾਂ ਹੁੰਦੀਆਂ ਵੀ ਆ, ਕੁਝ ਕੁ ਸਿਆਸੀ ਤੌਰ ਦੇ ਉੱਤੇ ਅੱਗੇ ਪਿੱਛੇ ਵੀ ਹੁੰਦੀਆਂ। ਹੁਣ ਦੇਖੋ ਉਦਾਹਰਨ ਦੇ ਤੌਰ ਤੇ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਵੀ ਭਾਈ ਜਿਹੜੇ ਐਸ ਡੀ ਆਰ ਐਫ ਦੇ ਪੈਸੇ ਆ ਨਾ, ਸਟੇਟ ਡਿਜ਼ਾਸਟਰ ਵਾਲੇ ਪੈਸੇ, ਤੇ ਉਹ ਕਹਿੰਦੇ ਜੀ ਇਹਨਾਂ ਨੇ ਨਿਯਮ ਸ਼ਰਤਾਂ ਹੀ ਕੇਂਦਰ ਨੇ ਇੰਨੀਆਂ ਲਾਗੂ ਕੀਤੀਆਂ, ਉਹ ਜੀ ਕਹਿੰਦੇ ਅਸੀਂ ਖਰਚ ਹੀ ਨਹੀਂ ਸਕਦੇ। ਬੀਜੇਪੀ ਇਹ ਗੱਲ ਕਹੀ ਜਾਂਦੀ ਹੈ ਜੀ ਇਹਨਾਂ ਨੇ ਇਹ ਪੈਸੇ ਹੋਰ ਕੰਮਾਂ ਵਾਸਤੇ ਵਰਤ ਲਏ ਹੋਣੇ ਆ। ਹੁਣ ਇਹਦੇ ਵਿੱਚੋਂ ਟੈਕਨੀਕਲ ਗੱਲ ਤਾਂ ਇਹ ਹੈ ਨਾ ਵੀ ਜੇਕਰ ਹੋਰ ਕੰਮਾਂ ਵਾਸਤੇ ਵਰਤ ਲਏ ਹੋਣੇ ਆ, ਮਤਲਬ ਨਿਯਮ ਤੇ ਸ਼ਰਤਾਂ ਸਖਤ ਨਹੀਂ ਆ।
ਆਮ ਆਦਮੀ ਪਾਰਟੀ ਕਹਿੰਦੀ ਡੀਜ਼ਲ ਤੇ ਸ਼ਰਤਾਂ ਸਖਤ ਇੰਨੀਆਂ, ਅਸੀਂ ਪੈਸੇ ਵਰਤ ਨਹੀਂ ਸਕਦੇ। ਤੇ ਨੁਕਸਾਨ ਕਿਹਦਾ? ਇਹ ਆਮ ਲੋਕਾਂ ਦਾ। ਆਪਸ ਦੇ ਵਿੱਚ ਲੜੀ ਜਾਣ, ਤੁਹਾਨੂੰ ਤਾਂ ਤਨਖਾਹ ਮਿਲਣੀ, ਤੁਹਾਨੂੰ ਮਿਲੀ ਜਾਂਦੀ, ਤੁਸੀਂ ਰੌਲਾ ਪਾਈ ਚੱਲੋ। ਪਰ ਗੱਲ ਇਹ ਜੀ ਕਿ ਹਰ ਗੱਲ ਦੇ ਉੱਤੇ ਸਿਆਸਤ ਵੀ ਹੁੰਦੀ ਆ। ਇਹ ਨਹੀਂ ਵੀ ਭਾਈ ਇਹ ਜਿੰਨੀ ਗੱਲ ਬੀਜੇਪੀ ਨੇ ਕਹਿਤੀ ਉਹ ਸੌ ਫੀਸਦੀ ਸੱਚੀ ਆ, ਜਾਂ ਜਿੰਨੀ ਆਮ ਆਦਮੀ ਪਾਰਟੀ ਨੇ ਕਹਿਤੀ ਉਹ ਸੌ ਫੀਸਦੀ ਸੱਚੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਮੁੱਖ ਮੰਤਰੀ ਸਾਹਿਬ ਨੂੰ ਹਸਪਤਾਲ ਚੋਂ ਛੁੱਟੀ ਮਿਲ ਗਈ ਹੈ ਜੀ ਤੇ ਕਹਿੰਦੇ ਅਹਿਮ ਮੀਟਿੰਗ ਹੋਊਗੀ ਹੁਣ।
ਬਿਲਕੁਲ ਜੀ ਬਿਲਕੁਲ, ਅੱਜ ਮਹੱਤਵਪੂਰਨ ਮੀਟਿੰਗ ਹੋਣੀ ਆ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ, ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਨਾਲ ਆਨਲਾਈਨ ਹੋਊਗੀ ਮੀਟਿੰਗ। ਤੇ ਜਿਹੜੇ ਵੱਖ-ਵੱਖ ਵਿਭਾਗਾਂ ਦੇ ਪ੍ਰਮੁੱਖ ਸਕੱਤਰ ਆ ਉਹਨਾਂ ਦੀ ਅੱਜ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਨੇ ਮੀਟਿੰਗ ਲੈਣੀ ਆ, ਕਿਉਂਕਿ ਪੰਜ ਦਿਨਾਂ ਦੇ ਬਾਅਦ ਛੁੱਟੀ ਮਿਲੀ ਇਹਨਾਂ ਨੂੰ। ਛੁੱਟੀ ਮਿਲਣ ਤੋਂ ਬਾਅਦ ਤੇ ਇਹ ਪਹੁੰਚ ਗਏ ਜੀ ਆਪਣੇ ਘਰ ਦੇ ਵਿੱਚ, ਤੇ ਇਹਨਾਂ ਦੇ ਵੱਲੋਂ ਅਧਿਕਾਰੀਆਂ ਦੀ ਹੰਗਾਮੀ ਮੀਟਿੰਗ ਬੁਲਾਈ ਗਈ ਆ। ਮੈਨੂੰ ਲੱਗਦਾ ਵੀ ਹੜ੍ਹ ਪੀੜਤਾਂ ਦੇ ਮਸਲੇ ਦੇ ਉੱਤੇ ਗੱਲਬਾਤ ਹੋਊਗੀ ਵੀ ਤੁਹਾਡੇ ਵਿਭਾਗ ਦੇ ਵੱਲੋਂ ਕੀ ਕੀਤਾ ਗਿਆ, ਤੁਸੀਂ ਕੀ ਕੁਝ ਹੋਰ ਸੋਚਿਆ ਤੇ ਕੀ ਕੁਝ ਕਰਨਾ ਹੈਗਾ। ਸੋ ਇਹਨਾਂ ਵਿਸ਼ਿਆਂ ਦੇ ਉੱਤੇ Punjab ਦੇ ਮੁੱਖ ਮੰਤਰੀ ਕੱਲ੍ਹ ਤਿੰਨ ਵੱਜ ਕੇ ਤੇ ਪੰਤਾਲੀ ਕੁ ਮਿੰਟ ਦੇ ਉੱਤੇ ਹਸਪਤਾਲ ਦੇ ਵਿੱਚੋਂ ਬਾਹਰ ਆਏ ਆ। ਲੋਕਾਂ ਦਾ ਉਹਨਾਂ ਨੇ ਹੱਥ ਹਿਲਾ ਕੇ ਸਵਾਗਤ ਵੀ ਕੀਤਾ, ਧੰਨਵਾਦ ਵੀ ਕੀਤਾ। ਸੋ ਉਹ ਆਪਣੇ ਘਰ ਦੇ ਵਿੱਚ ਪਹੁੰਚ ਗਏ ਆ। ਇਹਨਾਂ ਦੀ ਪਲਸ ਰੇਟ ਬਹੁਤ ਘੱਟ ਗਈ ਸੀ ਤੇ ਸਿਹਤ ਦੀਆਂ ਕਈ ਹੋਰ ਸਮੱਸਿਆਵਾਂ ਸੀ, ਜਿਹਦੇ ਕਰਕੇ ਆਪਾਂ ਜਾਣਦੇ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਪੰਜ ਦਿਨ ਭਰਤੀ ਰਹਿਣ ਤੋਂ ਬਾਅਦ ਇਹਨਾਂ ਦੀ ਤੰਦਰੁਸਤੀ ਦੀ ਖਬਰ ਆਈ ਆ। ਇਹਨਾਂ ਨੇ ਇੱਕ ਮੀਟਿੰਗ ਆ ਜਿਹੜੀ ਫੋਰਟਿਸ ਹਸਪਤਾਲ ਦੇ ਵਿੱਚੋਂ ਕੀਤੀ ਸੀਗੀ ਆਨਲਾਈਨ ਕੈਬਨਿਟ ਦੇ ਨਾਲ, ਤੇ ਹੁਣ ਇਹਨਾਂ ਦੇ ਵੱਲੋਂ ਆ ਕੇ ਬਾਹਰ ਤੇ ਸਰਗਰਮੀ ਸ਼ੁਰੂ ਕਰ ਦਿੱਤੀ ਗਈ ਆ। ਤੇ ਹੁਣ ਤੰਦਰੁਸਤ ਰਹਿਣ ਜੀ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, Punjab ਪੱਖੀ ਵੱਡੇ ਫੈਸਲੇ ਕਰਨ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਰਮੀਤ ਸਿੰਘ ਪਠਾਨ ਮਾਜਰਾ ਇਹ ਨਾਂ ਹਾਲੇ ਵੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਜੀ, ਕਹਿੰਦੇ ਉਹਨਾਂ ਦੀ ਸਰਕਾਰੀ ਕੋਠੀ ਖਾਲੀ ਕਰਵਾਉਣ ਦੇ ਲਈ ਅਧਿਕਾਰੀ ਪਹੁੰਚੇ ਸੀ।
ਬਿਲਕੁਲ ਜੀ, ਜਿਹੜਾ ਵੀ ਐਮ ਐਲ ਏ ਹੋਵੇ ਕਿਸੇ ਵੀ ਪਾਰਟੀ ਦਾ, ਉਹਨੂੰ ਐਮ ਐਲ ਏ ਹੋਸਟਲ ਮਿਲਦਾ ਹੁੰਦਾ, ਉਹਨੂੰ ਸਰਕਾਰੀ ਰਿਹਾਇਸ਼ ਮਿਲਦੀ ਹੁੰਦੀ ਹੈ। ਪਰ ਜਦੋਂ ਕੋਈ ਵਿਵਾਦ ਪੈਦਾ ਹੋ ਜੇ ਤੇ ਸਰਕਾਰ ਇਸ ਗੱਲ ਦੀ ਮੰਗ ਕਰਦੀ ਹੁੰਦੀ ਵੀ ਭਾਈ ਇਹ ਆਪਣਾ ਘਰ ਛੱਡੇ, ਇਹ ਸਰਕਾਰੀ ਕੋਠੀ ਛੱਡੇ। ਹਾਲਾਂਕਿ ਹਰਮੀਤ ਸਿੰਘ ਪਠਾਨਮਾਜਰਾ ਕਿਹੜਾ ਸਾਬਕਾ ਹੋਇਆ ਹਲੇ ਵੀ ਜਾਂ ਉਹਨੇ ਅਸਤੀਫਾ ਦਿੱਤਾ ਜਾਂ ਉਹਦੀ ਟਰਮ ਖਤਮ ਹੋ ਗਈ ਆ। ਇਹ ਵੈਸੇ ਕੋਠੀ ਛਡਵਾਈ ਤਾਂ ਨਹੀਂ ਜਾ ਸਕਦੀ, ਪਰ ਗੱਲ ਇਹ ਆ ਵੀ ਵਿਭਾਗ ਦੇ ਵੱਲੋਂ ਗੱਲ ਕਹੀ ਗਈ ਆ ਕਿ ਇਹਨਾਂ ਦੀ ਕੋਠੀ ਛਡਵਾਉਣ ਦੇ ਲਈ ਅਸੀਂ ਯਤਨ ਕਰ ਰਹੇ ਹਾਂ। ਲੰਘੇ ਕੱਲ੍ਹ ਕਹਿੰਦੇ ਪੁਲਿਸ ਅਧਿਕਾਰੀ ਇਹਨਾਂ ਦੀ ਚੰਡੀਗੜ੍ਹ ਵਾਲੀ ਸਰਕਾਰੀ ਕੋਠੀ ਦੇ ਵਿੱਚ ਗਏ ਸੀ ਇਹ ਕੋਠੀ ਛਡਵਾਉਣ ਦੇ ਲਈ। ਉੱਥੇ ਇਹਨਾਂ ਦੀ ਘਰਵਾਲੀ ਸੀ, ਉਹਨੇ ਇਹ ਗੱਲ ਕਹੀ ਹੈ ਵੀ ਮੈਨੂੰ ਪੁਲਿਸ ਨੇ ਕਈ ਹਫ਼ਤਿਆਂ ਤੋਂ ਇੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਵੀ ਮੈਨੂੰ ਬਾਹਰ ਨਹੀਂ ਜਾਣ ਦਿੰਦੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਤੁਸੀਂ ਕੋਠੀ ਛਡਵਾਉਣੀ ਚਾਹੁੰਦੇ ਆ ਤੇ ਅਸੀਂ ਭਾਈ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਲੈਂਦੇ ਹਾਂ, ਫਿਰ ਅਸੀਂ ਇਹ ਕੁਛ ਕਰ ਲੈਂਦੇ ਹਾਂ। ਸੋ ਆਹ ਕੁਝ ਹੁਣ ਚੱਲ ਰਿਹਾ। ਹਰਮੀਤ ਪਠਾਨਮਾਜਰਾ ਕਿੱਥੇ ਹੈ ਇਹਦੇ ਬਾਰੇ ਪੁਲਿਸ ਕਹਿੰਦੀ ਸਾਨੂੰ ਕੁਝ ਪਤਾ ਨਹੀਂ। ਆਮ ਲੋਕ ਇਕੱਲੀ ਖਬਰ ਪੜ੍ਹਦੇ ਆ, ਆਮ ਲੋਕਾਂ ਨੂੰ ਵੀ ਪਤਾ ਨਹੀਂ।
ਸੋ ਜੇ ਪਠਾਨ ਮਾਜਰਾ ਬਣ ਤੇ ਆਉਂਦਾ ਤਾਂ ਵੀ ਪੁਲਿਸ ਤੋਂ ਵੱਧ ਚੁਸਤ ਆ ਪਠਾਨ ਮਾਜਰਾ। ਪਠਾਨ ਮਾਜਰਾ ਨੇ ਕਮਾਲ ਕੀਤੀ ਪਈ ਆ ਵੀ ਉਹ ਹੱਥ ਹੀ ਨਹੀਂ ਆਉਂਦਾ ਪੁਲਿਸ ਦੇ, ਉਹ ਚਲਾ ਕਿੱਥੇ ਗਿਆ ਇਹਦੇ ਬਾਰੇ ਪੁਲਿਸ ਨੂੰ ਨਹੀਂ ਪਤਾ ਲੱਗਦਾ। ਉੱਦਾਂ ਪੁਲਿਸ ਚੱਪੇ ਚੱਪੇ ਦੇ ਉੱਤੇ ਨਿਗਾਹ ਰੱਖਦੀ ਆ, ਪੁਲਿਸ ਦੇ ਕੋਲੋਂ ਕਹਿੰਦੇ ਵੀ ਚਿੜੀ ਦੀ ਖੰਭ ਮਾਰ ਕੇ ਲੰਘ ਸਕਦੀ, ਪਰ ਪਠਾਨ ਮਾਜਰਾ ਲੰਘ ਜਾਂਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਹੋਰਾਂ ਦੇ ਉੱਪਰ ਦੋਸ਼ ਲੱਗੇ ਨੇ ਪ੍ਰੋਟੋਕਾਲ ਤੋੜਨ ਦੇ, ਸੀਆਰਪੀਐਫ ਨੇ ਇਹ ਦੋਸ਼ ਲਾਏ ਨੇ ਜੀ।
ਦੇਖੋ ਜੀ, ਗੱਲ ਇਹ ਵੀ ਜਦੋਂ ਕਿਸੇ ਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਵੇ ਨਾ, ਉਹਦੇ ਵਿੱਚ ਕੁਝ ਜਿਹੜੇ ਜਵਾਨ ਆ ਉਹ ਸੀ ਆਰ ਪੀ ਐਫ ਦੇ ਵੀ ਹੁੰਦੇ ਆ। ਸੀ ਆਰ ਪੀ ਐਫ ਦੇ ਅਧਿਕਾਰੀਆਂ ਨੇ ਚਿੱਠੀ ਲਿਖੀ ਆ ਮੱਲਿਕਾਰਜੁਨ ਖੜਗੇ ਨੂੰ, ਕਾਂਗਰਸ ਦੇ ਪ੍ਰਧਾਨ ਨੂੰ ਤੇ ਰਾਹੁਲ ਗਾਂਧੀ ਨੂੰ ਵੀ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਰਾਹੁਲ ਗਾਂਧੀ ਵਾਰ-ਵਾਰ ਪ੍ਰੋਟੋਕੋਲ ਦੀ ਉਲੰਘਣਾ ਕਰਦੇ ਆ, ਜਿਹਦੇ ਕਰਕੇ ਇਹਨਾਂ ਦੀ ਸਿਕਿਉਰਿਟੀ ਵੀ ਖਤਰੇ ਦੇ ਵਿੱਚ ਪੈ ਸਕਦੀ ਆ। ਇਹਦੇ ਵਿੱਚ ਇਹ ਗੱਲ ਲਿਖੀ ਗਈ ਹੈ ਅਧਿਕਾਰੀਆਂ ਦੇ ਵੱਲੋਂ ਕਿ ਪਿਛਲੇ ਨੌ ਮਹੀਨਿਆਂ ਦੇ ਵਿੱਚ, ਅੱਠ ਨੌ ਮਹੀਨਿਆਂ ਵਿੱਚ ਇਹਨਾਂ ਨੇ ਛੇ ਵਾਰ ਵਿਦੇਸ਼ ਯਾਤਰਾ ਕੀਤੀ ਆ ਤੇ ਸਾਨੂੰ ਕਿਸੇ ਯਾਤਰਾ ਦੇ ਬਾਰੇ ਕੋਈ ਜਾਣਕਾਰੀ ਅਗਾਊਂ ਨਹੀਂ ਦਿੱਤੀ ਜਾਂਦੀ। ਕਦੇ ਇਹ ਵੀਅਤਨਾਮ ਜਾਂਦੇ ਆ, ਕਦੇ ਇੰਗਲੈਂਡ ਜਾਂਦੇ ਆ, ਕਦੇ ਮਲੇਸ਼ੀਆ ਜਾਂਦੇ ਆ, ਕਦੇ ਦੁਬਈ ਜਾਂਦੇ ਆ, ਕਦੇ ਕਿਤੇ ਹੋਰ ਜਾਂਦੇ ਆ। ਚਲੋ ਜਾਣਾ ਉਹਨਾਂ ਦਾ ਅਧਿਕਾਰ ਆ, ਪਰ ਕਿਉਂਕਿ ਅਸੀਂ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਆ, ਸਾਨੂੰ ਇਸ ਗੱਲ ਦਾ ਪਤਾ ਜ਼ਰੂਰ ਹੋਣਾ ਚਾਹੀਦਾ ਵੀ ਉਹ ਕਿੱਥੇ ਗਏ ਆ। ਸੋ ਰਾਹੁਲ ਗਾਂਧੀ ਉਹ ਕਹਿੰਦੇ ਜੀ ਬਿਨਾਂ ਦੱਸੇ ਚਲੇ ਜਾਂਦੇ ਆ, ਪ੍ਰੋਟੋਕੋਲ ਦੀ ਉਲੰਘਣਾ ਕਰਕੇ ਜਾਂਦੇ ਆ। ਜੇਕਰ ਕੱਲ੍ਹ ਨੂੰ ਕੱਲ੍ਹ ਨੂੰ ਕੁਝ ਵਿਗੜ ਜਾਂਦਾ, ਇਹਦੇ ਲਈ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ, ਕਿਉਂਕਿ ਸਾਨੂੰ ਤਾਂ ਜਾਣਕਾਰੀ ਨਹੀਂ ਹੁੰਦੀ ਉਹ ਕਿਹੜੇ ਵੇਲੇ ਕਿਹੜੇ ਪਾਸੇ ਦੀ ਨਿਕਲ ਗਏ। ਇਹ ਪ੍ਰੋਟੋਕੋਲ ਦੀ ਹਮੇਸ਼ਾ ਉਲੰਘਣਾ ਕਰਕੇ ਚੱਲਦੇ ਆ। ਸੋ ਉਹਨਾਂ ਨੇ ਇਸ ਗੱਲ ਦਾ ਦੋਸ਼ ਲਾਇਆ। ਰਾਹੁਲ ਗਾਂਧੀ ਨੇ ਹਾਲੇ ਇਹਦੇ ਬਾਰੇ ਉੱਤਰ ਨਹੀਂ ਦਿੱਤਾ ਤੇ ਨਾ ਹੀ ਮੱਲਿਕਾਰਜੁਨ ਖੜਗੇ ਨੇ।
ਜੀ ਤੇ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਪੀਆਰਟੀਸੀ ਦੀ ਬੱਸ ਬੇਕਾਬੂ ਹੋ ਕੇ ਪਲਟੀ ਹੈ ਤੇ ਵੀਹ ਸਵਾਰੀਆਂ ਦੇ ਕਰੀਬ ਸੱਟਾਂ ਲੱਗੀਆਂ ਨੇ।
ਬਿਲਕੁਲ ਜੀ ਬਿਲਕੁਲ, ਇਹ ਪਟਿਆਲੇ ਦੇ ਵੱਲੋਂ ਖਬਰ ਆਈ ਆ। ਇੱਥੇ ਪੀਆਰਟੀਸੀ ਦੀ ਬੱਸ ਆ ਜਿਹੜੀ ਇੱਕ ਬੇਕਾਬੂ ਹੋ ਕੇ ਤੇ ਪਲਟ ਗਈ ਆ। ਇਹ ਖਬਰ ਆਈ ਆ ਕਿਉਂਕਿ ਇਹਦੇ ਵਿੱਚ ਸਵਾਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਕਿਉਂਕਿ ਬਵੰਜਾ ਸੀਟਾਂ ਹੁੰਦੀਆਂ ਹਰ ਬੱਸ ਦੇ ਵਿੱਚ। ਕਹਿੰਦੇ ਵੀ ਇਸ ਬੱਸ ਦੇ ਵਿੱਚ ਇੱਕ ਸੌ ਤਿੰਨ ਸਵਾਰੀਆਂ ਸੀ ਤੇ ਕਹਿੰਦੇ ਵੀ ਬੱਸ ਦਾ ਬੈਲੈਂਸ ਵਿਗੜ ਗਿਆ, ਬੇਕਾਬੂ ਹੋ ਕੇ ਦਰਖਤ ਦੇ ਵਿੱਚ ਵੱਜੀ। ਧਮਾਕਾ ਬਹੁਤ ਜ਼ਬਰਦਸਤ ਸੀਗਾ, ਦਰਖਤ ਵੀ ਟੁੱਟ ਕੇ ਕਹਿੰਦੇ ਵੀ ਇਹ ਬੱਸ ਦੇ ਉੱਤੇ ਡਿੱਗ ਪਿਆ ਤੇ ਲੋਕਾਂ ਦੇ ਵਿੱਚ ਚੀਕ ਚਿਹਾੜਾ ਮੱਚ ਗਿਆ। ਕਈਆਂ ਦੇ ਪੈਰ ਟੁੱਟ ਗਏ, ਕਈਆਂ ਦੇ ਸਰੀਰ ਦਾ ਕੋਈ ਹੋਰ ਨੁਕਸਾਨ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਲ ਇਹ ਵੀ ਇਸ ਤਰੀਕੇ ਨਾਲ ਸੱਟਾਂ ਫੇਟਾਂ ਕਈਆਂ ਦੇ ਵੱਜ ਗਈਆਂ। ਸੋ ਲੋਕਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਵੀਹ ਦੇ ਕਰੀਬ ਜਿਹੜੀਆਂ ਸਵਾਰੀਆਂ ਇਸ ਹਾਦਸੇ ਵਿੱਚ ਜ਼ਖਮੀ ਹੋਈਆਂ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਗੱਲ ਕਰਦੇ ਹਾਂ ਜੀ, ਜਿਹੜੇ ਪੰਜਾਬ ਦੇ ਹਜ਼ਾਰਾਂ ਪਸ਼ੂ ਹੜ੍ਹ ਦੇ ਵਿੱਚ ਮਰੇ ਨੇ, ਇਹਦੇ ਨਾਲ ਟਹਿਣਾ ਸਾਹਿਬ ਹੁਣ ਸਮੱਸਿਆ ਹੋਰ ਜ਼ਿਆਦਾ ਵੱਡੀ ਹੋ ਜਾਊਗੀ, ਬਿਮਾਰੀ ਫੈਲਣ ਦਾ ਡਰ ਜਿਹੜਾ ਉਹ ਸਤਾਉਣ ਲੱਗ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਹੁਣ ਜਦੋਂ ਚਾਰੇ ਪਾਸੇ ਮੁਸ਼ਕ ਹੀ ਮੁਸ਼ਕ ਹੋਊਗਾ ਨਾ, ਤੇ ਬਿਮਾਰੀ ਆਪੇ ਹੀ ਫੈਲ ਜਾਣੀ ਹੈ, ਬਿਮਾਰੀਆਂ ਨੇ ਫੈਲਣਾ ਹੀ ਫੈਲਣਾ। ਕਿਉਂਕਿ ਹੁਣ ਤੁਸੀਂ ਜਿਹੜੇ ਵੀ ਹੜ੍ਹ ਪ੍ਰਭਾਵਿਤ ਖੇਤਰ ਆ, ਜਦੋਂ ਉੱਥੇ ਜਾਂਦੇ ਆ ਤੁਹਾਨੂੰ ਗਾਰ ਮਿਲਦੀ ਆ, ਤੁਹਾਨੂੰ ਉੱਥੇ ਕਾਲਾ ਪਾਣੀ ਮਿਲਦਾ, ਤੁਹਾਨੂੰ ਹਰਾ ਪਾਣੀ ਮਿਲਦਾ। ਹੁਣ ਉੱਥੇ ਉਹ ਕੁਝ ਨਹੀਂ ਆ ਜਿਹੜਾ ਕੁਝ ਆਮ ਤੌਰ ਦੇ ਉੱਤੇ ਪਹਿਲਾਂ ਹੁੰਦਾ ਸੀਗਾ। ਜ਼ਿੰਦਗੀ ਇੰਨੀ ਸੌਖੀ ਨਹੀਂ ਆ। ਹੁਣ ਇਹਨਾਂ ਲੋਕਾਂ ਦੇ ਲਈ ਹੋਰ ਮੁਸ਼ਕਿਲਾਂ ਖੜੀਆਂ ਹੋਈਆਂ। ਦੇਖੋ ਮੈਂ ਫੇਰ ਇਹ ਗੱਲ ਕਹਿਣਾ, ਹੜ੍ਹ ਬੇਸ਼ੱਕ ਚਲਾ ਗਿਆ ਪਰ ਆਪਣੀਆਂ ਕੌੜੀਆਂ ਯਾਦਾਂ ਛੱਡ ਗਿਆ, ਜਿਹੜੀਆਂ ਕਿ ਕਈ ਸਾਲ ਇਹਨਾਂ ਲੋਕਾਂ ਦੇ ਚੇਤੇ ਦੇ ਵਿੱਚੋਂ ਮੁੱਕਣੀਆਂ ਨਹੀਂ। ਇਹ ਲੋਕ ਆ ਜਿਹੜੇ ਹਮੇਸ਼ਾ ਉਹਨਾਂ ਕੌੜੀਆਂ ਯਾਦਾਂ ਨੂੰ ਚੇਤੇ ਰੱਖਣਗੇ। ਤੇ ਦੁੱਖ ਇਸ ਗੱਲ ਦਾ ਵੀ ਜਦੋਂ ਦੋ ਕੁ ਸਾਲਾਂ ਬਾਅਦ ਜ਼ਿੰਦਗੀ ਫੇਰ ਤਾਬੇ ਆਉਣ ਲੱਗਦੀ ਆ, ਇਹ ਹੜ੍ਹ ਫੇਰ ਆ ਜਾਂਦੇ ਆ। ਉਹ ਜਦੋਂ ਫੇਰ ਮਾੜਾ ਮੋਟਾ ਉੱਭਰਦੇ ਆ, ਹੜ੍ਹ ਇਹ ਫੇਰ ਆ ਜਾਂਦੇ ਆ। ਇਹ ਕੁਝ ਆਮ ਹੀ ਹੁੰਦਾ। ਤੇਈ ਦੇ ਵਿੱਚ ਹੜ੍ਹ ਆਇਆ ਸੀ ਤੇ ਹੁਣ ਲੋਕ ਮਾੜਾ ਜਿਹਾ ਸੰਭਲੇ ਤੇ ਭਾਈ ਦੋ ਸਾਲਾਂ ਬਾਅਦ ਇਹ ਹੜ੍ਹ ਫੇਰ ਆ ਗਿਆ। ਤੇ ਆਇਆ ਵੀ ਇੰਨਾ ਭਿਆਨਕ ਆ ਵੀ ਅੱਜ ਤੱਕ ਇੰਨਾ ਭਿਆਨਕ ਕਦੇ ਹੜ੍ਹ ਆਇਆ ਨਹੀਂ ਸੀਗਾ। ਸੋ ਬਾਬਾ ਮਿਹਰ ਕਰੇ, ਸਭ ਕੁਝ ਠੀਕ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਹੁਣ ਇਹ ਹੌਲੀ ਹੌਲੀ ਲੋਕ ਤਾਬੇ ਆਉਣਗੇ। ਇਹ ਇੰਨੀ ਛੇਤੀ ਜ਼ਿੰਦਗੀ ਦੀ ਲੀਹ ਦੇ ਉੱਤੇ ਨਹੀਂ ਆਉਣ ਵਾਲੇ। ਇਹਨਾਂ ਦੇ ਕਾਰੋਬਾਰ ਛੁੱਟ ਗਏ ਆ, ਫਸਲਾਂ ਬਰਬਾਦ ਹੋ ਗਈਆਂ, ਸਭ ਕੁਝ ਇਹਨਾਂ ਦਾ ਬਰਬਾਦ ਹੋ ਗਿਆ। ਇਹਨਾਂ ਨੂੰ ਲੀਹ ਦੇ ਉੱਤੇ ਲਿਆਉਣ ਦੇ ਲਈ ਬਹੁਤ ਮਿਹਨਤ ਕਰਨੀ ਪੈਣੀ ਹੈ ਜੀ।
ਜੀ, ਤੇ ਹੁਣ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਹੁਣ ਠੀਕ ਆ ਜੀ। Punjab ਦੇ ਵਿੱਚ ਅੱਜ ਇਸ ਵੇਲੇ ਧੁੱਪ ਨਿਕਲੀ ਆ, ਪੂਰੀ ਕਰੜੀ ਧੁੱਪ ਨਿਕਲੀ ਆ। ਉਹਦਾ ਮੌਸਮ ਵਿਭਾਗ ਨੇ ਇਹ ਗੱਲ ਕਹੀ ਸੀ ਵੀ ਭਾਈ ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਤੇਰਾਂ ਤੇ ਚੌਦਾਂ Punjab ਦੇ ਵਿੱਚ ਤਿੰਨ ਦਿਨ ਕਾਫੀ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਕਰਕੇ ਲੰਘੇ ਕੱਲ ਭਾਖੜਾ ਡੈਮ ਦੇ ਵਿੱਚੋਂ ਪੰਜ ਹਜ਼ਾਰ ਕਿਊਸਕ ਪਾਣੀ ਵੀ ਛੱਡਿਆ ਗਿਆ ਵੀ ਜੇ ਕਿਤੇ ਪਾਣੀ ਹੋਰ ਵਿੱਚ ਇਹਦੇ ਪਾਉਣਾ ਪਿਆ ਜਾਂ ਆਲੇ ਦੁਆਲੇ ਹੋਰ ਪਾਣੀ ਆਇਆ ਤਾਂ ਮੌਕੇ ਦੇ ਉੱਤੇ ਨੁਕਸਾਨ ਘੱਟ ਹੋਵੇ। ਸੋ ਪਰ ਅੱਜ ਫਿਲਹਾਲ ਮੌਸਮ ਠੀਕ ਆ। ਜਦੋਂ ਆਪਾਂ ਸਵੇਰੇ ਦਸ ਵਜੇ ਦੇ ਕਰੀਬ ਇਹਨਾਂ ਖਬਰਾਂ ਦੀ ਰਿਕਾਰਡਿੰਗ ਕਰ ਰਹੇ ਹਾਂ, ਫਿਲਹਾਲ ਮੌਸਮ ਠੀਕ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।